ਕਈ ਕਹਿੰਦੇ ਨੇ ਚਿੱਤਰ ਤੇ ਗੁਪਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਸਤਿਗੁਰੂ ਜੀ ਮਹਾਰਾਜ ਕਹਿੰਦੇ, ਬੰਦਿਆ ਤੇਰੇ ਅੰਦਰ ਜੋ ਚੱਲ ਰਿਹਾ, ਤੇਰੇ ਚਿੱਤ ਦੀਆਂ ਜੋ ਗੁਪਤ ਗੱਲਾਂ ਹਨ, ਉਹਨੂੰ ਵੀ ਲਿਖਣ ਵਾਲਾ ਬੈਠਾ ਹੈ, ਜੋ ਚਿੱਤ ਤੋਂ ਬਾਹਰ ਹੋ ਰਿਹਾ ਉਹ ਵੀ ਲਿਖਣ ਵਾਲਾ ਬੈਠਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਮੰਨਣਾ ਕੀਤਾ ਹੈ ਕਿ ਜੋ ਚਿੱਤ ਹੈ ਖਾਲਸਾ ਜੀ, ਇਹੀ ਚਿੱਤਰ ਹੈ। ਇਹ ਚਿੱਤਰਕਾਰੀ ਬਣਾਉਂਦਾ ਹੈ ਸਾਰੀ, ਜੋ ਬੰਦਾ ਕਰਦਾ ਹੈ, ਪੁੰਨ ਕਰਦਾ ਹੈ, ਪਾਪ ਕਰਦਾ ਹੈ। ਸੋ ਫਿਰ ਖਾਲਸਾ ਜੀ ਉਹ ਲਿਖਿਆ ਹੋਇਆ ਸਾਰਾ ਕੁਛ ਉਹ ਲਿਖ ਕੇ ਫਿਰ ਧਰਮ ਰਾਜੇ ਕੋਲੇ ਪਹੁੰਚਦਾ ਹੈ। ਧਰਮ ਰਾਜਾ ਫਿਰ ਉਹ ਲਿਖਿਆ ਹੋਇਆ ਲੇਖਾ ਵੇਖ ਕੇ ਖਾਲਸਾ ਜੀ ਜੀਵਾਂ ਦਾ ਨਿਰਣਾ ਕਰਦਾ ਹੈ ਕਿ ਇਹਨੇ ਪੁੰਨ ਕੀਤੇ ਹਨ ਜਾਂ ਪਾਪ ਕੀਤੇ ਹਨ। ਉਸੇ ਪ੍ਰਕਾਰ ਦੀ ਫਿਰ ਉਹ ਸਜ਼ਾ ਲਾਉਂਦਾ ਹੈ। ਮਹਾਰਾਜ ਦੀ ਬਾਣੀ ਵਿੱਚ ਹੋਰ ਬਚਨ ਆਉਂਦੇ ਕਿ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਇਹ ਜੋ ਮਨੁੱਖ ਖਾਲਸਾ ਜੀ ਪੁੰਨ ਦਾਨ ਕਰਦਾ, ਇਹ ਸਭ ਕੁਝ ਹੀ ਲਿਖਿਆ ਜਾਂਦਾ। ਇਹ ਚਿੱਤਰ ਤੇ ਗੁਪਤ ਲਿਖਦੇ ਹਨ ਤੇ ਫਿਰ ਉਹ ਖਾਲਸਾ ਜੀ ਧਰਮ ਰਾਜੇ ਕੋਲੇ ਪਹੁੰਚਾਉਂਦੇ ਆ। ਫਿਰ ਧਰਮ ਰਾਜਾ ਉਹ ਨਿਰਣਾ ਕਰਦਾ ਹੈ ਕਿ ਇਸ ਮਨੁੱਖ ਨੂੰ ਕਿਹੜੀ ਜੂਨੀ ਵਿੱਚ ਪਾਉਣਾ ਹੈ, ਇਹ ਪੁੰਨਾਂ ਕਰਕੇ ਜ਼ਿਆਦਾ ਹੈ ਜਾਂ ਪਾਪਾਂ ਕਰਕੇ ਜ਼ਿਆਦਾ ਹੈ। ਸਤਿਗੁਰੂ ਜੀ ਦੀ ਬਾਣੀ ਸਾਨੂੰ ਖਾਲਸਾ ਜੀ ਸਮਝਾਉਂਦੀ ਹੈ। ਮਹਾਰਾਜ ਕਹਿੰਦੇ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਸੋ ਇਹ ਸਤਿਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ, ਬੰਦਿਆ ਗੁਣ ਜਿਹੜੇ ਹਿਰਦੇ ਵਿੱਚ ਧਾਰਨ ਕਰਨ, ਭਜਨ ਕਰ, ਬੰਦਗੀ ਕਰ, ਇਸ ਤੋਂ ਬਿਨਾਂ ਹੋਰ ਕੋਈ ਤੇਰਾ ਰਾਖਾ ਨਹੀਂ, ਤੇਰਾ ਸਹਾਇਕ ਨਹੀਂ।